ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ ਪੇਪਰ ਏ ਕੰਪਲਸਰੀ ਹੋ ਚੁੱਕਿਆ ਹੈ ਜੀ, ਸਭ ਨੂੰ ਪਤਾ ਚੱਲ ਚੁੱਕਿਆ MASTER CADRE ਪੋਸਟਾਂ ਦੇ ਵਿੱਚ। ਲੇਕਿਨ ਇੱਕ ਕੁਐਸਚਨ ਹੋਰ ਪੁੱਛਿਆ ਜਾ ਰਿਹਾ ਹੈ ਕਿ ਸਪੈਸ਼ਲ ਐਜੂਕੇਸ਼ਨ ਦੀਆਂ ਜੋ 332 ਪੋਸਟਾਂ ਨੇ, ਉਹਦੇ ਵਿੱਚ ਜਨਰਲ ਪੇਪਰ ਵੀ ਰੱਖ ਦਿੱਤਾ ਗਿਆ, ਯਾਨੀ ਇੱਕ ਤਰ੍ਹਾਂ ਦੇ ਨਾਲ ਪਾਰਟ ਏ ਜਨਰਲ ਔਰ ਪਾਰਟ ਬੀ ਸਪੈਸ਼ਲ ਐਜੂਕੇਸ਼ਨ ਦਾ ਸਬਜੈਕਟ ਪੇਪਰ, ਠੀਕ ਹੈ, ਜੋ 60 ਨੰਬਰ ਦਾ ਆਏਗਾ ਔਰ ਪਾਰਟ ਏ 40 ਨੰਬਰ ਦਾ ਆਏਗਾ। ਤੇ ਜਨਰਲ ਪੇਪਰ ਦੇ ਵਿੱਚ general awareness, ICT, maths, teaching aptitude list, sorry, test of language and comprehension, ਕੁਛ ਇਸ ਤਰ੍ਹਾਂ ਦੇ ਟੌਪਿਕ ਨੇ। ਕੀ ਇਹ MASTER CADRE ਦੇ ਜੋ ਅਗਾਂਹ ਪੋਸਟਾਂ ਆਉਣਗੀਆਂ, ਇੰਗਲਿਸ਼, ਮੈਥ, ਸਾਇੰਸ, ਹਿੰਦੀ, ਪੰਜਾਬੀ, ਠੀਕ ਹੈ, ਇਸ ਤਰ੍ਹਾਂ, ਕੀ ਉਹਦੇ ਵਿੱਚ ਵੀ ਇਹ ਫਾਰਮੂਲਾ ਅਪਲਾਈ ਹੋਵੇਗਾ? ਤੇ ਜੋ ਸਾਡੇ ਸੋਰਸਸ ਤੋਂ ਜਾਣਕਾਰੀ ਮਿਲੀ ਹੈ ਜੀ, ਬਿਗ ਨੋ, ਯਾਨੀ ਕਿ ਇਹ ਫਾਰਮੂਲਾ ਉੱਥੇ ਨਹੀਂ ਆਏਗਾ। ਜੋ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਹੈ, ਪਾਰਟ ਏ ਔਰ ਪਾਰਟ ਬੀ ਸਿਲੇਬਸ ਦੇ ਵਿੱਚ ਇਸ ਕਰਕੇ ਰੱਖਿਆ ਗਿਆ ਆ ਕਿਉਂਕਿ ਸਪੈਸ਼ਲ ਐਜੂਕੇਟਰ ਜੋ ਹੁੰਦਾ ਆ, ਉਹਨੇ ਸਾਰੇ ਸਬਜੈਕਟ ਪੜ੍ਹਾਉਣੇ ਹੁੰਦੇ ਆ। ਉਹਨੇ ਮੈਥਸ ਵੀ ਪੜ੍ਹਾਉਣਾ ਹੈ, ਉਹਨੇ ਇੰਗਲਿਸ਼ ਵੀ ਪੜ੍ਹਾਉਣੀ ਹੈ, ਉਹਨੇ ਹਿੰਦੀ ਵੀ ਪੜ੍ਹਾਉਣੀ ਹੈ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਦੇਖਿਆ ਜਾਵੇ ਤੇ ਇਸ ਟੀਚਰ ਨੇ ਬਹੁਤ ਸਾਰੇ ਸਬਜੈਕਟ ਪੜ੍ਹਾਉਣੇ ਹੁੰਦੇ ਬੱਚਿਆਂ ਨੂੰ, ਇਸ ਕਰਕੇ ਇਹ ਜਨਰਲ ਪੇਪਰ ਦੀ ਜਾਣਕਾਰੀ ਵੀ ਉਹ ਤੋਂ ਲਈ ਜਾਂਦੀ ਹੈ, ਠੀਕ ਹੈ। ਇਹ ਜਾਣਕਾਰੀ ਵੀ ਉਹਨੂੰ ਹੋਣੀ ਚਾਹੀਦੀ ਹੈ। ਲੇਕਿਨ MASTER CADRE ਦੇ ਬਾਕੀ ਸਬਜੈਕਟ ਦੇ ਵਿੱਚ ਇੰਜ ਨਹੀਂ ਹੈ। ਅਗਰ ਹਿੰਦੀ ਹੈ ਤਾਂ ਉਹਨੇ ਹਿੰਦੀ ਹੀ ਪੜ੍ਹਾਉਣੀ ਹੈ, ਅਗਰ ਪੰਜਾਬੀ ਹੈ ਉਹਨੇ ਪੰਜਾਬੀ ਹੀ ਪੜ੍ਹਾਉਣਾ ਹੈ ਟੀਚਰ ਨੇ। ਲੇਕਿਨ ਇਹ ਵੱਖਰੀ ਗੱਲ ਹੈ ਕਿ ਆ ਸਰਕਾਰੀ ਸਕੂਲਾਂ ਦੇ ਵਿੱਚ ਮੈਥ ਪੜ੍ਹਾਉਣ ਵਾਲਾ ਹਿੰਦੀ ਵੀ ਪੜ੍ਹਾ ਰਿਹਾ, ਸਾਇੰਸ ਪੜ੍ਹਾਉਣ ਵਾਲਾ ਪੰਜਾਬੀ ਵੀ ਪੜ੍ਹਾ ਰਿਹਾ, ਠੀਕ ਹੈ। ਲੇਕਿਨ ਗੱਲ ਇੱਥੇ ਹੈਗੀ ਹੈ ਕਿ ਬਿਗ ਨੋ, ਇਹੋ ਜਿਹਾ ਕੋਈ ਵੀ ਸੀਨ ਨਹੀਂ ਹੈ ਕਿ MASTER CADRE ਪੋਸਟਾਂ ਦੇ ਵਿੱਚ ਪਾਰਟ ਏ ਔਰ ਪਾਰਟ ਬੀ ਵੀ ਆਵੇ, ਠੀਕ ਹੈ। ਮੁਸ਼ਕਿਲ ਹੈ, ਇਹੋ ਜਿਹਾ ਕੋਈ ਵੀ ਇੱਥੇ ਸਾਨੂੰ ਜੋ ਰਿਸਕ ਹੈ ਨਹੀਂ ਦਿਖ ਰਿਹਾ ਕਿ ਸਰਕਾਰ ਲਵੇਗੀ। ਬਾਕੀ ਦੇਖਦੇ ਆ ਅੱਗੇ ਕੀ ਹੋਏਗਾ। ਲੇਕਿਨ ਹਾਂ, ਜੋ ਇਨਫੋਰਮੇਸ਼ਨ ਹੈ ਕਿ ਪਾਰਟ ਏ ਸਿਰਫ ਔਰ ਸਿਰਫ ਇਹਦੇ ਵਿੱਚ ਹੀ ਹੋਏਗਾ, ਸਪੈਸ਼ਲ ਐਜੂਕੇਸ਼ਨ ਦੀਆਂ ਪੋਸਟਾਂ ਦੇ ਵਿੱਚ। ਧੰਨਵਾਦ।